ਮੈਂ ਤਕਰੀਬਨ 250 ਵੋਟਾਂ ਤੇ ਲੂਜ਼ ਕੀਤਾ ਇਹਨਾਂ ਦੀ ਧੰਨਵਾਦ ਦੀ ਵਧੀਕੀ ਨਾਲ ਤੇ ਬੂਥ ਕੈਪਚਰਿੰਗ ਤੇ ਜਾਲੀ ਵੋਟਾਂ ਦੇ ਕਾਰਨ। ਮੁਲਾਜ਼ਮਾਂ ਨੂੰ ਕੁੱਟ ਕੇ ਜਾਲੀ ਵੋਟ ਕੁੱਟ ਕੇ ਜਾਲੀ ਵੋਟਰ ਜਿਹੜੇ ਫੜੇ ਸੀ, ਉਹਨਾਂ ਨੂੰ ਕੱਢ ਕੇ ਲੈ ਗਏ। ਜ਼ਿਲ੍ਹਾ ਯੂਥ ਕਾਂਗਰਸ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਹੈਪੀ ਲਾਲੀ, ਇਕਬਾਲ ਸਿੰਘ ਡੀਕੋ ਤੇ ਸਨੀ ਚੌਧਰੀ ਦੇ ਕਹਿਣ ਤੇ ਉਹਨਾਂ ਨੇ ਬੂਥ ਕੈਪਚਰਿੰਗ ਤਾਂ ਕੀਤੀ, ਮੁਲਾਜ਼ਮਾਂ ਨੂੰ, ਪੁਲਿਸ ਵਾਲਿਆਂ ਨੂੰ ਕੁੱਟਿਆ ਗਿਆ। ਖਾਸ ਕਰ ਰਿਹਾ ਪੁਲਿਸ ਮੁਲਾਜ਼ਮਾਂ ਨੂੰ ਕਿ ਭਾਈ ਮੇਰੇ ਨਾਲ ਜਸਟਿਸ ਕੀਤਾ ਜਾਵੇ, ਮੈਂ ਡਿਊਟੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਲੇਕਿਨ ਮੈਨੂੰ ਕੁੱਟਿਆ ਮਾਰਿਆ ਗਿਆ, ਮੇਰੀ ਪੱਗ ਤੱਕ ਨੂੰ ਹੱਥ ਪਾਇਆ ਗਿਆ, ਉਹ ਉਹਨਾਂ ਦੀ ਬੇਨਤੀ ਹੈ।
ਸਾਬਕਾ ਕੌਂਸਲਰ ਬੀਜੇਪੀ ਤੇ ਅੱਜ ਇੱਥੇ ਡੀਸੀ ਆਏ ਨੇ ਮੰਗ ਪੱਤਰ ਲੈ ਕੇ, ਕੀ ਕਾਰਨ ਕੀ ਹੋ ਗਿਆ, ਮੰਗ ਪੱਤਰ ਲੈ ਕੇ ਆਏ ਹੋ ਅੱਜ?
ਮੈਂ Ward No. 74 ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਿਹਾ ਸੀ ਤੇ ਸਰਬਜੀਤ ਸਿੰਘ ਕਾਕਾ ਮੇਰਾ ਨਾਮ ਆ, ਸਾਬਕਾ ਕੌਂਸਲਰ, 10 ਸਾਲ ਮੈਂ ਸੇਵਾ ਵੀ ਕੀਤੀ ਹੈ ਵਾਰਡ ਦਾ। ਅੱਜ ਕੌਂਸਲਰ ਹਾਰਨ ਤੋਂ ਬਾਅਦ ਵੀ ਸੇਵਾ ਕਰਦਾ ਰਿਹਾ ਤੇ ਸੰਗਤ ਦੀ ਬੜੀ ਅਸੀਸ ਮਿਲਦੀ ਹੈ। ਤੇ ਹੁਣ ਜਿਹੜਾ ਸ਼ਨੀਵਾਰ ਨੂੰ, ਪਰਸੋਂ ਨੂੰ ਸਾਡੇ ਪੋਲਿੰਗ ਸਟੇਸ਼ਨਾਂ ਦੇ ਉੱਪਰ ਮੁਲਾਜ਼ਮਾਂ ਨੂੰ ਕੱਟ ਕੇ ਜਾਲੀ ਵੋਟਰ ਨੂੰ ਬਾਹਰ ਕੱਢ ਲਿਆ ਗਿਆ। ਜ਼ਿਲ੍ਹਾ ਯੂਥ ਕਾਂਗਰਸ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਹੈਪੀ ਲਾਲੀ, ਇਕਬਾਲ ਸਿੰਘ ਡੀਕੋ ਤੇ ਸਨੀ ਚੌਧਰੀ ਦੇ ਕਹਿਣ ਤੇ ਉਹਨਾਂ ਨੇ ਬੂਥ ਕੈਪਚਰਿੰਗ ਤਾਂ ਕੀਤੀ, ਮੁਲਾਜ਼ਮਾਂ ਨੂੰ, ਪੁਲਿਸ ਵਾਲਿਆਂ ਨੂੰ ਕੁੱਟਿਆ ਗਿਆ।
ਇਹ ਕੌਣ ਹੈ ਹੈਪੀ ਲਾਲੀ ਤੇ?
ਹੈਪੀ ਲਾਲੀ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਹੈ, ਇਕਬਾਲ ਸਿੰਘ ਡੀਕੋ ਵੀ ਕਾਂਗਰਸ ਦਾ ਉਮੀਦਵਾਰ ਹੈ, ਸਨੀ ਚੌਧਰੀ ਵੀ ਆਪ ਤੋਂ ਉਮੀਦਵਾਰ ਹੈ।
ਇਹ ਤੁਹਾਡੇ ਸਾਹਮਣੇ ਉੱਪਰ ਸਾਹਮਣੇ ਖੜੇ ਸੀਗੇ?
ਹਾਂਜੀ, ਮੈਂ ਤਕਰੀਬਨ 250 ਵੋਟਾਂ ਤੇ ਲੂਜ਼ ਕੀਤਾ ਇਹਨਾਂ ਦੀ ਧੰਨਵਾਦ ਦੀ ਵਧੀਕੀ ਨਾਲ ਤੇ ਬੂਥ ਕੈਪਚਰਿੰਗ ਤੇ ਜਾਲੀ ਵੋਟਾਂ ਦੇ ਕਾਰਨ।
ਅੱਛਾ, ਕੀ ਹੋਇਆ ਕੀ ਸੀ ਉੱਥੇ?
ਉੱਥੇ ਇਹਨਾਂ ਨੇ ਮੁਲਾਜ਼ਮਾਂ ਨੂੰ ਕੁੱਟ ਕੇ ਜਾਲੀ ਵੋਟ ਕੁੱਟ ਕੇ ਜਾਲੀ ਵੋਟਰ ਜਿਹੜੇ ਫੜੇ ਸੀ, ਉਹਨਾਂ ਨੂੰ ਕੱਢ ਕੇ ਲੈ ਗਏ। ਮੁਲਾਜ਼ਮ, ਇੱਕ ਪੁਲਿਸ ਮੁਲਾਜ਼ਮ ਨਰਿੰਦਰ ਸਿੰਘ ਦੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉਹਦੀ ਹੱਡ ਬੀਤੀ ਉਹ ਦੱਸ ਰਿਹਾ, ਦਰਖਾਸਤ ਕਰ ਰਿਹਾ ਪੁਲਿਸ ਮੁਲਾਜ਼ਮਾਂ ਨੂੰ ਕਿ ਭਾਈ ਮੇਰੇ ਨਾਲ ਜਸਟਿਸ ਕੀਤਾ ਜਾਵੇ, ਮੈਂ ਡਿਊਟੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਲੇਕਿਨ ਮੈਨੂੰ ਕੁੱਟਿਆ ਮਾਰਿਆ ਗਿਆ, ਮੇਰੀ ਪੱਗ ਤੱਕ ਨੂੰ ਹੱਥ ਪਾਇਆ ਗਿਆ, ਉਹ ਉਹਨਾਂ ਦੀ ਬੇਨਤੀ ਹੈ। ਦੂਜੀ ਮੈਂ ਕਲਿੱਪ ਦਿੱਤੇ ਨੇ ਕਿ ਕਿੱਦਾਂ ਯੂਥ ਕਾਂਗਰਸ ਦੇ ਵਰਕਰਾਂ ਨੇ ਇੱਕ ਰਾਮਗੜੀਆ ਗਰਲਜ਼ ਕਾਲਜ ਦੇ ਜਿਹੜਾ ਪੋਲਿੰਗ ਸਟੇਸ਼ਨ ਸੀ, ਉੱਥੇ ਕਬਜ਼ਾ ਕਰ ਲਿਆ ਤੇ ਜਾਲੀ ਵੋਟਾਂ ਭੁਗਤਾਨ ਦੀ ਕੋਸ਼ਿਸ਼ ਕੀਤੀ। ਉਹ ਸਾਰੇ ਵਰਕਰ ਯੂਥ ਕਾਂਗਰਸ ਦੀ ਮੈਂ ਫੋਟੋਆਂ ਵੀ ਭੇਜੀਆਂ ਤੇ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਆਦੇਸ਼ ਅਨੁਸਾਰ ਹਰ ਇੱਕ ਪੋਲਿੰਗ ਸਟੇਸ਼ਨ ਦੇ ਉੱਪਰ ਸੀਸੀਟੀਵੀ ਕੈਮਰੇ ਲੱਗੇ ਸੀ। ਤਾਂ ਮੇਰੀ DC ਸਾਹਿਬ ਨੂੰ ਇਹੀ ਬੇਨਤੀ ਆ ਤੁਹਾਡੇ ਮੀਡੀਆ ਦੇ ਜ਼ਰੀਏ ਕਿ ਉਹ ਸੀਸੀਟੀਵੀ ਨੂੰ ਸੇਵ ਕੀਤਾ ਜਾਵੇ ਤਾਂ ਸੀਸੀਟੀਵੀ ਖੰਗਾਲੇ ਜਾਣ, ਉਹ 'ਚ ਤੁਹਾਨੂੰ ਸੱਚ ਸਾਰਾ ਸਾਹਮਣੇ ਆ ਜਾਵੇਗਾ।
ਤੇ ਤੁਸੀਂ ਉਦੋਂ ਕਿਉਂ ਨਹੀਂ ਆਵਾਜ਼ ਚੱਕੀ ਕੁਝ?
ਉਦੋਂ ਉਸ ਵਕਤ ਮੈਂ ਉਸ ਪੋਲਿੰਗ ਸਟੇਸ਼ਨ ਤੇ ਨਹੀਂ ਸੀ, ਲੇਕਿਨ ਮੇਰੇ ਜਿਹੜੇ ਵਰਕ ਭਰਾਵਾਂ ਵਰਗੇ ਦੋਸਤ ਨੇ, ਉਹਨਾਂ ਨੇ ਆਵਾਜ਼ ਬੁਲੰਦ ਕੀਤੀ, ਉੱਥੇ ਗੱਲ ਕੀਤੀ, ਲੇਕਿਨ ਸਾਡੇ ਕੋਲ ਸੁਣਵਾਈ ਨਹੀਂ ਸੀ ਕਿਉਂਕਿ ਮੁਲਾਜ਼ਮ ਬਹੁਤ ਡਰਿਆ ਹੋਇਆ ਸੀ।
ਤੇ ਹੁਣ DC ਸਾਹਿਬ ਨਾਲ ਮਿਲੇ ਹੋ, ਕੀ ਗੱਲਬਾਤ
DC ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਆਪਣੇ ਤੌਰ ਤੇ ਇਸ ਦੀ ਪੜਤਾਲ ਕਰਾਂਗੇ ਤੇ ਜੋ ਵੱਧ ਤੋਂ ਵੱਧ ਹੋ ਸਕਿਆ ਤਾਂ ਅਸੀਂ ਇਸ ਦੀ ਪੜਤਾਲ ਕਰਨ ਤੋਂ ਬਾਅਦ ਇਹਦਾ ਡਿਸੀਜਨ ਲਵਾਂਗੇ।
ਕਿਹੜੀ ਵਾਰਡ ਦੇ ਵਿੱਚ ਹੋਇਆ ਘਟਨਾ?
74 ਮਿਲਰਗੰਜ ਵਾਰਡ ਆ ਜੀ।
ਮਿਲਰਗੰਜ ਵਾਰਡ।
ਜੀ।
ਠੀਕ। ਸੋ ਬਿਲਕੁਲ ਇਹ 74 ਵਾਰਡ ਮਿਲਰਗੰਜ ਵਿੱਚ ਇਹ ਭਾਣਾ ਵਾਪਰਿਆ ਹੈ, ਜਿੱਥੇ ਕਿ ਇੱਕ ਸਾਬਕਾ ਕੌਂਸਲਰ ਬੀਜੇਪੀ ਤੋਂ ਆਜ਼ਾਦ ਉਮੀਦਵਾਰ ਖੜੇ ਸੀਗੇ ਤੇ ਉਹਨਾਂ ਦੇ ਨਾਲ ਦੱਸਿਆ ਜਾ ਰਿਹਾ ਉਹਨਾਂ ਨੂੰ ਕਿ ਤੇਰੇ ਇੱਥੇ ਮੁਲਾਜ਼ਮ ਕਰਦੀ ਉਹਨਾਂ ਦਾ ਵੀ ਜਿਹੜੀ ਕੀ ਹੈ ਕੁੱਟਮਾਰ ਕੀਤੀ ਗਈ ਹੈ ਤੇ ਕੁੱਟਮਾਰ ਦੌਰਾਨ ਜਿਹੜੀ ਕੀ ਹੈ ਵੀਡੀਓਗ੍ਰਾਫੀ ਬਣੀ ਗਈ ਔਰ ਸਾਡੇ ਸਾਹਮਣੇ ਜਿਹੜੀ ਕੀ ਹੈ ਨਸ਼ਰ ਕਰਾਵਾਂਗੇ ਅਸੀਂ ਤੁਹਾਡੇ ਵੀਡੀਓ ਰਾਹੀਂ ਨਾਲ। ਤੇ ਮੰਗ ਕਰਨਾ ਹੈ ਕਿ DC ਸਾਹਿਬ ਤੋਂ ਕਿ ਉਹਨਾਂ ਤੇ ਜਿਹੜੇ ਕੀ ਹੈ ਤੁਰੰਤ ਜਿਹੜੇ ਕੀ ਐਕਸ਼ਨ ਹੋਣਾ ਚਾਹੀਦਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜਦ ਪਤਾ ਚੱਲੇਗਾ ਕਿ ਵੱਡਾ ਐਕਸ਼ਨ ਲਿੱਤਾ ਜਾਵੇਗਾ ਉਹਨਾਂ ਵਿਅਕਤੀਆਂ ਦੇ ਉੱਤੇ। ਜੁੜਿਓ Ludhiana Live ਦੇ ਨਾਲ, ਹਨੀ ਦਾ ਰਿਪੋਰਟ। ਧੰਨਵਾਦ।